nitin gadkari ਨੇ ਖਤ ਲਿਖ ਦਿੱਤਾ ਹੈ। ਖਤ ਲਿਖ ਕੇ ਲਿਫਾਫੇ ਵਿੱਚ ਪਾ ਕੇ ਨੀ, ਉੱਤੇ ਸੋਹੇ ਬੁੱਲ੍ਹਾਂ ਦੀ ਮੋਹਰ ਤੂੰ ਲਾ ਕੇ ਨੀ। ਉਹ ਰਣਜੀਤ ਮਣੀ ਦਾ ਗਾਣਾ ਸੀਗਾ। ਤਾਂ ਗੱਲ ਇਹ ਆ ਕਿ ਬਈ ਇਧਰੋਂ ਖਤ ਮੋਹ ਮੁਹੱਬਤ ਵਾਲਾ ਨਹੀਂ ਹੈ, ਇਧਰੋਂ ਖਤ ਤੇ ਦੂਸਰਾ ਹੈ। ਇਹ ਜਿਹੜੀ ਖਤੋ ਖਤਾਬਤ ਹੋ ਰਹੀ ਹੈ, ਉਹ ਕਹਿ ਰਹੇ ਆ ਕਿ ਭਾਈ ਕੁਝ ਕਰੋ, ਕੁਝ ਕਰੋ ਯਾਰ, ਕੁਝ ਕਰੋ। ਸੋ nitin gadkari ਨੇ ਇੱਕ ਵਾਰੀ ਫੇਰ ਲੈਟਰ ਬੰਬ ਸੁੱਟਿਆ ਮਾਨ ਸਰਕਾਰ ਤੇ ਕਿ ਭਾਈ ਸਾਹਿਬ, ਤੁਹਾਡੇ ਇੱਥੇ ਕੋਈ ਹਾਲ ਲੱਗਦਾ ਨਹੀਂ ਹੈ, ਚੰਗਾ ਨਹੀਂ ਹੈ, ਇਹ ਗੱਲਾਂ ਮਾੜੀਆਂ ਨੇ, ਇਹੋ ਗੱਲਾਂ ਮਾੜੀਆਂ ਨੇ, ਇਹੋ ਗੱਲਾਂ ਮਾੜੀਆਂ ਨੇ ਕਿ ਬਾਈ NHAI ਦੇ ਜਿਹੜੇ ਪ੍ਰੋਜੈਕਟ ਨੇ ਉੱਥੇ ਠੇਕੇਦਾਰਾਂ ਨੂੰ ਧਮਕੀਆਂ ਮਿਲ ਰਹੀਆਂ ਨੇ, ਯਾਰ ਮਾਨ ਤੁਸੀਂ ਕੁਛ ਕਰ ਹੀ ਨਹੀਂ ਰਹੇ ਯਾਰ ਵੀਰੇ, ਕੁਛ ਕਰੋ ਯਾਰ। ਹੁਣ ਮਾਨ ਸਾਹਿਬ ਕੀ ਕਰਨਗੇ ਪਤਾ ਨਹੀਂ ਹੈ, ਪਰ ਮਾਨ ਸਾਹਿਬ ਪ੍ਰਚਾਰ ਜ਼ਰੂਰ ਕਰਨਗੇ, ਇਸ਼ਤਿਹਾਰ ਜ਼ਰੂਰ ਦੇਣਗੇ ਅਖਬਾਰਾਂ 'ਚ। ਸੋ ਗੱਲ ਇਹ ਆ ਕਿ ਬਈ ਆਪਾਂ ਅਕਸਰ ਦੇਖਦੇ ਹਾਂ ਕਿ ਮਾਨ ਸਾਹਿਬ ਕਈ ਮਾਮਲਿਆਂ ਦੇ ਵਿੱਚ ਬਹੁਤ ਜ਼ਿਆਦਾ ਲਾਪਰਵਾਹੀ ਵਰਤ ਰਹੇ ਆ। ਮਸਲਨ ਹੁਣ ਜੇ ਆਪਾਂ ਇਹਨਾਂ ਚੀਜ਼ਾਂ ਨੂੰ ਵੇਖੀਏ, ਤੁਹਾਨੂੰ ਯਾਦ ਹੋਣਾ ਮਹੀਨਾ ਕੁ ਪਹਿਲਾਂ ਇੱਕ ਮੀਟਿੰਗ ਦੀ ਖਬਰ ਆਈ ਸੀਗੀ, ਜਿਹਦੇ 'ਚ ਅਖਬਾਰਾਂ ਨੇ ਲਿਖਿਆ ਕਿ ਬਈ ਉਸ ਮੀਟਿੰਗ ਦੇ ਵਿੱਚ ਪੰਜਾਬ ਨੂੰ ਬੜੀ ਝਾੜ ਪਈ ਆ ਕਿ ਬਈ ਤੁਸੀਂ ਪ੍ਰੋਜੈਕਟ ਜਿਹੜੇ ਆ ਪੂਰੇ ਕਰਾਓ, ਜਿਹੜੀ ਜ਼ਮੀਨ ਐਕਵਾਇਰ ਹੋਈ ਆ ਤਾਂ ਉਹ ਜ਼ਮੀਨ ਸਾਡੇ ਹਵਾਲੇ ਕਰੋ। ਅੱਛਾ, ਇਹਨਾਂ ਨੇ ਇੱਥੇ ਆ ਕੇ ਇਹ ਗੱਲ ਕਹੀ ਕਿ ਨਾ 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 ਨਾ, ਸਾਨੂੰ ਕੋਈ ਧਮਕੀ ਨਹੀਂ ਦਿੱਤੀ, ਕੁਝ ਨਹੀਂ ਹੋਇਆ, all is well, all is well, ਉਹੀ 3 ਇਡੀਅਟ ਵਾਲਾ ਡਾਇਲੌਗ। ਹੁੰਦਾ ਕੀ ਆ ਕਿ ਉਸ ਤੋਂ ਬਾਅਦ ਇੱਕ ਚਿੱਠੀ ਜਾਂਦੀ ਹੈ ਜਿਹੜੇ ਆਪਣੇ ਚੀਫ ਸੈਕਟਰੀ ਹੈ ਉਹਨਾਂ ਨੂੰ, ਉਹ ਚਿੱਠੀ ਫਿਰ ਮੀਡੀਆ 'ਚ ਆ ਜਾਂਦੀ ਹੈ ਤੇ ਉਹ ਚਿੱਠੀ ਅਗਾਂਹ DGP ਨੂੰ ਜਿਹੜੀ ਹੈ ਉਹ ਦਿੱਤੀ ਜਾਂਦੀ ਹੈ ਕਿ ਬਾਈ ਤੁਸੀਂ ਕਰੋ ਯਾਰ, ਕੁਛ ਕਰੋ। ਕਾਲ ਨਹੀਂ ਇਸ ਵੇਲੇ ਲੈਣੀ, ਪਲੀਜ਼ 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 ਯਾਰ, ਇਦਾਂ ਨਾ ਭਾਈ, ਠੀਕ ਹੈ ਨਾ। ਜਦੋਂ ਆ ਰੁਕੇ ਨਾ, ਸਮਝ ਲਓ ਕਿ ਕੋਈ ਕਾਲ ਆ ਗਈ ਆ ਵਿੱਚ, ਕਿਉਂਕਿ ਮੈਂ ਫੋਨ ਤੋਂ ਕਰਦਾ, ਸੋ ਡਿਸਟਰਬਿੰਗ ਜਦੋਂ ਕਿਤੇ ਥੋੜੀ ਜਿਹੀ ਹੋਵੇ ਨਾ ਤਾਂ ਸਮਝ ਲਓ ਕਿ ਕਾਲ ਵਗੈਰਾ ਆ ਗਈ। ਅੱਛਾ, ਉਸ ਤੋਂ ਬਾਅਦ ਉਹ ਚਿੱਠੀ ਜਿਹੜੀ ਸੀਗੀ ਉਹ ਚੱਲ ਗਈ DGP ਕੋਲ। ਉਹਦੇ ਵਿੱਚ ਸਾਫ਼ ਲਿਖਿਆ ਕਿ ਠੇਕੇਦਾਰਾਂ ਨੂੰ ਤੇ ਉਹ ਕਹਿੰਦੇ ਨੇ ਕਿ ਤੁਹਾਨੂੰ ਅੱਗ ਲਾ ਕੇ ਫੂਕ ਦਿਆਂਗੇ, ਠੀਕ ਹੈ ਨਾ, ਤੈਨੂੰ ਫੂਕ ਦੂੰ ਮਿੱਟੀ ਦਾ ਤੇਲ ਪਾ ਕੇ। ਤਾਂ ਗੱਲ ਇਹ ਆ ਕਿ ਇੱਕ ਸ਼ਾਇਦ ਠੇਕੇਦਾਰ ਉਹਨਾਂ ਨੇ ਕੁੱਟਿਆ ਵੀ ਆ। ਹੁਣ ਕੌਣ ਨੇ, ਇੱਕ ਵੱਡਾ ਪ੍ਰਸ਼ਨ ਹੈ ਨਾ, ਧਮਕੀਆਂ ਕੌਣ ਦੇ ਰਿਹਾ? ਕੀ ਗੈਂਗਸਟਰ ਹੁਣ ਜਿਵੇਂ ਅੰਸਾਰੀ ਹੁਰੀ ਕਰਦੇ ਸੀ ਕਿ ਪੰਜਾਬ ਦੇ ਵਿੱਚ ਠੇਕੇਦਾਰਾਂ ਤੋਂ ਹਿੱਸਾ ਮੰਗ ਰਹੇ ਨੇ, ਮੰਗ ਰਹੇ ਨੇ। ਵੈਸੇ ਇਹ ਸੱਚਾਈ ਆ। ਅੱਜ ਕੱਲ ਠੇਕੇਦਾਰਾਂ ਤੇ ਵੀ ਸਕੰਜਾ ਜਿਹੜਾ ਉਹ ਕੱਸਿਆ ਹੋਇਆ। ਅਗਲੇ ਕਹਿੰਦੇ ਆ ਕਿ ਬਾਈ ਲੀਡਰਾਂ ਨੂੰ ਹਿੱਸਾ ਦਿੰਦੇ ਜੇ, ਸਾਨੂੰ ਵੀ ਦਿਓ। ਇਹ ਚੱਲਦਾ ਹੈ ਅੰਦਰ ਖਾਤੇ ਵੀ, ਕਿਸੇ ਦਿਨ ਪਟਾਕਾ ਪੈ ਜਾਣਾ। ਟੈਂਡਰਾਂ ਤੋਂ ਲੈ ਕੇ ਸਾਰਾ ਕੁਝ ਜਿਹੜਾ ਉਹ ਇਸ ਤਰ੍ਹਾਂ ਹੀ ਚੱਲੀ ਜਾਂਦਾ ਹੈ। ਹੁਣ ਜੇ ਆਪਾਂ ਦੂਸਰੀ ਗੱਲ ਤੇ ਆਈਏ, ਜਿਹੜੀ ਗੱਲ ਕਰਨੇ ਵਾਲੀ ਆ ਉਹ ਇਹ ਹੈ ਜ਼ਰੂਰ ਕਿ ਉਹ ਕੌਣ ਲੋਕ ਨੇ ਜਿਹੜੇ ਧਮਕੀਆਂ ਦੇ ਰਹੇ ਆ? ਜੇ ਜ਼ਮੀਨ ਐਕਵਾਇਰ ਕਰਨ ਦਾ ਵਿਰੋਧ ਹੈ ਤਾਂ ਮੇਰੇ ਖਿਆਲ ਦੇ ਨਾਲ ਅਸੀਂ ਜੇ ਜ਼ਿਆਦਾ ਦੂਰ ਨਾ ਜਾਈਏ ਤਾਂ ਉਸ ਮੀਟਿੰਗ ਤੋਂ ਹੀ ਲਾ ਲਈਏ, ਉਸ ਮੀਟਿੰਗ ਤੋਂ ਹੀ ਲਾ ਲਈਏ ਤਾਂ ਮਾਨ ਸਾਹਿਬ ਦੇ ਕੋਲ ਹੁਣ ਮਹੀਨਾ ਡੇਢ ਮਹੀਨਾ ਸੀਗਾ। ਮਾਨ ਸਾਹਿਬ ਨੂੰ ਜਿਹੜੇ ਸੰਬੰਧਿਤ ਵਿਅਕਤੀ ਨੇ ਜਿਨ੍ਹਾਂ ਦੀ ਜ਼ਮੀਨ ਐਕਵਾਇਰ ਹੋਈ ਆ, ਉਹਨਾਂ ਨੂੰ ਟੇਬਲ ਤੇ ਲੈ ਕੇ ਆਉਣਾ ਚਾਹੀਦਾ। ਤੇ ਕਿਸਾਨ ਜਥੇਬੰਦੀਆਂ ਕੋਈ ਦੂਰ ਨਹੀਂ ਹੈ, ਸਾਰੇ ਮਾਨ ਸਾਹਿਬ ਦਾ ਰਿਗਾਰਡ ਕਰਦੇ ਨੇ, ਸਤਿਕਾਰ ਕਰਦੇ ਨੇ। ਉਹ ਸਿਆਣੇ ਆਗੂਆਂ ਨੂੰ ਬੁਲਾਇਆ ਜਾਵੇ, ਉਹਨਾਂ ਨੂੰ ਸਮਝਾਇਆ ਜਾਵੇ। ਪੀੜਤ ਜਿਹੜੇ ਆ ਇਸ ਕਹਿ ਲਓ ਕਿ ਜਿਨ੍ਹਾਂ ਦੀ ਜ਼ਮੀਨ ਐਕਵਾਇਰ ਹੋਈ ਇਸ ਪ੍ਰੋਜੈਕਟ ਦੇ, ਜਿਹੜੇ ਪੀੜਤ ਹੀ ਹੁੰਦੇ ਆ ਜਿਨ੍ਹਾਂ ਨੇ ਉਜੜਨਾ ਹੈ, ਤਾਂ ਮਤਲਬ ਕਿ ਉਹਨਾਂ ਦੀਆਂ ਮੰਗਾਂ ਸੁਣ ਲਈਆਂ ਜਾਣ। ਜੇ ਕਿਤੇ ਕੋਈ ਕੋਰ ਕਸਰ ਹੈਗੀ ਆ, ਪੰਜਾਬ ਸਰਕਾਰ ਆਪਣੇ ਕੋਲੋਂ ਵੀ ਥੋੜਾ ਬਹੁਤਾ ਕਰ ਸਕਦੀ ਆ। ਚਲੋ ਉਹਨਾਂ ਦਾ ਘਰ ਪੂਰਾ ਕਰਕੇ ਤੇ ਤੁਸੀਂ ਜ਼ਮੀਨ ਜਿਹੜੀ ਉਹਨਾਂ ਨੂੰ ਦਿਓ। ਹੁਣ ਜਿਹੜੀ ਅੱਜ ਵਾਲੀ ਚਿੱਠੀ ਆ ਉਹਦੇ ਵਿੱਚ ਤੇ ਉਹਨਾਂ ਨੇ ਸਾਫ਼ ਲਿਖਿਆ ਕਿ ਅਸੀਂ ਸਾਰੇ ਹੀ ਪ੍ਰੋਜੈਕਟ ਬੰਦ ਕਰ ਦਿਆਂਗੇ। ਇੱਕ ਅਖਬਾਰ ਨੇ ਤੇ ਕਿਹਾ ਕਿ 8-10 ਹਜ਼ਾਰ ਕਰੋੜ ਦੇ ਪ੍ਰੋਜੈਕਟ ਜਿਹੜੇ ਬੰਦ ਕਰਾਂਗੇ। ਮੈਂ ਚਿੱਠੀ ਹਾਲਾਂਕਿ ਪੜ੍ਹੀ ਨਹੀਂ ਹੈ ਗਡਕਰੀ ਸਾਹਿਬ ਵਾਲੀ ਸਾਰੀ ਚਿੱਠੀ ਕਿ ਉਹਦੇ ਵਿੱਚ ਕੀ ਆਇਆ, ਪਰ ਜੋ ਮੀਡੀਆ ਰਿਪੋਰਟਾਂ ਨੇ ਕਿ ਇਹ ਤੇ ਬੜੇ ਵੱਡੇ ਪ੍ਰੋਜੈਕਟ ਨੇ ਯਾਰ, ਬਹੁਤ ਵੱਡੇ ਪ੍ਰੋਜੈਕਟ ਆ ਜਿਨ੍ਹਾਂ ਦਾ ਜੇ ਆਪਾਂ ਜ਼ਿਕਰ ਕਰੀਏ, ਬਿਲਕੁਲ ਇਹ ਕਹਿੰਦੇ ਆ ਕਿ 14,288 ਕਰੋੜ, 14,288 ਕਰੋੜ ਦੇ ਪ੍ਰੋਜੈਕਟ ਨੇ ਜਿਹੜੇ ਮਤਲਬ ਕਿ ਪੰਜਾਬ ਦੇ ਵਿੱਚੋਂ ਅਸੀਂ ਫਿਰ ਆਪਣੇ ਬੰਦ ਕਰ ਦਿਆਂਗੇ। ਤਾਂ ਤੁਸੀਂ ਸੋਚ ਕੇ ਦੇਖੋ ਯਾਰ, ਇਹ ਚੀਜ਼ਾਂ ਮੈਂ ਮੰਨਦਾ, ਮੇਰੀ ਨਜ਼ਰ ਦੇ ਵਿੱਚ ਮੈਂ ਇਸ ਗੱਲ ਦੇ ਨਾਲ ਬਿਲਕੁਲ ਮੁਤਫਿਕ ਹਾਂ ਕਿ ਯਾਰ ਪੰਜਾਬ ਟੋਟੇ ਟੋਟੇ ਹੋਣ ਦੇ ਨਾਲ ਨਾ ਸਾਨੂੰ ਇੱਕ ਸਮੱਸਿਆ ਪੈਦਾ ਹੋ ਗਈ ਕਿ ਸਾਡੀ ਜਿਹੜੀ ਫਰਟਾਈਲ ਜ਼ਮੀਨ ਜਿਸ ਨੂੰ ਆਪਾਂ ਕਹਿੰਦੇ ਆ ਉਹ ਸੀਮਤ ਹੋ ਗਈ ਆ। ਵੈਸੇ ਪੂਰੀ ਦੁਨੀਆ ਦੇ ਵਿੱਚ ਜੰਗਾਂ, ਯੁੱਧਾਂ, ਲੜਾਈਆਂ ਦਾ ਜਿਹੜਾ ਮੁੱਖ ਕਾਰਨ ਹੈ ਉਹ ਜ਼ਮੀਨ ਦੇ ਟੋਟੇ ਹੀ ਹੁੰਦੇ ਆ। ਪਿੰਡਾਂ ਦੇ ਵਿੱਚ ਵੀ ਕਤਲ, ਲੜਾਈਆਂ, ਪੜ੍ਹਾਈਆਂ, ਉਹ ਸਾਰਾ ਕੁਝ ਕਹਿ ਲਓ ਕਿ ਜ਼ਰ ਜ਼ੋਰੂ ਜ਼ਮੀਨ ਦੇ ਨਾਲ ਜਾ ਜੁੜਦੀਆਂ ਨੇ। ਜ਼ਮੀਨ ਦਾ ਰੌਲਾ ਕੀ ਹੈ ਕਿ ਦੂਜੀਆਂ ਚੀਜ਼ਾਂ ਜਿਹੜੀਆਂ ਨੇ ਉਹ ਵੱਧਦੀਆਂ ਨੇ, ਘਟਦੀਆਂ ਨੇ, ਪਰ ਜ਼ਮੀਨ ਉੱਥੇ ਦੀ ਉੱਥੇ ਰਹਿੰਦੀ ਆ। ਜਿਸ ਤਰ੍ਹਾਂ ਸ਼ਹਿਰੀਕਰਨ ਵਧਿਆ, ਜ਼ਮੀਨ ਦੀ ਮੰਗ ਬਹੁਤ ਵੱਧ ਗਈ ਆ। ਮੇਰਾ ਇੱਕ ਦੋਸਤ ਦੱਸ ਰਿਹਾ ਸੀਗਾ ਕਿ ਆ ਗੁੜਗਾਉਂ ਏਰੀਏ ਦੇ ਵਿੱਚ ਉਹ ਕਹਿੰਦਾ ਕਿ ਲਾ ਲਓ ਕਿ 1000 ਕੁ ਸਕੁਅਰ ਫੀਟ ਦਾ ਜੇ ਤੁਸੀਂ ਲੈਣਾ ਹੈ ਨਾ ਮਕਾਨ, ਤੇ ਉਹ ਮਤਲਬ ਕਿ ਕਰੋੜ ਕਰਾੜ ਦੇ ਨੇੜੇ ਚਲਾ ਜਾਏਗਾ। ਮੈਂ ਸੁਣ ਕੇ ਦੰਗ ਰਹਿ ਗਿਆ, ਮੈਂ ਤਾਂ ਦੇਖਿਆ ਨਹੀਂ ਹੈ। ਜਿਹੜੇ ਡਿਵੈਲਪਡ ਏਰੀਆਜ਼ ਨੇ ਕਿ ਉਹਨਾਂ ਦੇ ਵਿੱਚ ਜ਼ਮੀਨ ਦੀ, ਇੱਟਾਂ ਸੀਮੈਂਟ ਤਾਂ ਉਹੀ ਰੇਟ ਹੁੰਦਾ ਹੈ ਨਾ, ਉਰੇ ਆਪਣੇ ਵੀ ਉਹੀ ਰੇਟ ਹੋਏਗਾ, ਚਲੋ ਕੋਈ 5-10 ਰੁਪਏ ਦਾ ਫਰਕ ਹੋਏਗਾ ਗੱਟੇ ਦਾ, ਜਾਂ ਕਹਿ ਲਓ ਕਿ ਇੱਟਾਂ ਦੇ ਕੋਈ 1000, ਕੋਈ 500 ਦੇ ਫਰਕ ਦੇ ਨਾਲ ਆਪਾਂ ਕੋਈ ਇੱਟਾਂ ਸਟਾਉਂਦੇ ਆ ਨਾ, ਇਹੀ ਫਰਕ ਹੋਏਗਾ ਨਾ। ਪਰ ਬੇਸਿਕਲੀ ਫਰਕ ਕੀ ਆ? ਫਰਕ ਹੈ ਜ਼ਮੀਨ ਦਾ। ਜ਼ਮੀਨ ਤੁਸੀਂ ਪਰਾਂ ਬੀਕਾਨੇਰ ਟੱਪ ਜਾਓ ਤਾਂ ਉੱਥੇ ਜਾ ਕੇ ਭਾਅ ਪੁੱਛੋਗੇ ਤਾਂ ਕੁਝ ਹਜ਼ਾਰ ਚ ਕਿੱਲਾ। ਪਰ ਜੇ ਤੁਸੀਂ ਆ ਸਾਡੇ ਇੱਥੇ ਲਾਗੇ ਸਰਾਵਾਂ ਪਿੰਡ ਆ, ਝੋੜਾ ਪਿੰਡ ਆ, ਜਾ ਕੇ ਉੱਥੇ ਜ਼ਮੀਨ ਦਾ ਠੇਕਾ ਹੀ ਪੁੱਛ ਲੋਗੇ, ਹੋ ਸਕਦਾ ਉੱਥੇ ਤੁਹਾਨੂੰ 25-30 ਹਜ਼ਾਰ ਦਾ ਕਿੱਲਾ ਕਹਿਣ, ਵਿੱਘਾ ਕਹਿਣ। ਇੱਥੇ ਲੱਖ ਲੱਖ ਰੁਪਏ ਦੇ ਨੇੜੇ ਠੇਕੇ ਨੇ ਜ਼ਮੀਨ ਦੇ, ਇੰਨੀਆਂ ਜ਼ਮੀਨਾਂ ਤਗੜੀਆਂ। ਸੋ ਜ਼ਮੀਨ ਦੀ ਵੈਲਿਊ ਤਾਂ ਹੈ, ਜ਼ਮੀਨ ਬੇਸ਼ਕੀਮਤੀ ਹੈ, ਪਰ ਕੀ ਅਸੀਂ ਮਤਲਬ ਹੋਰ ਨੁਕਸਾਨ ਨਹੀਂ ਕਰ ਰਹੇ ਇਹਦੇ ਨਾਲ ਕਿ ਜ਼ਮੀਨ ਐਕਵਾਇਰ ਹੋ ਚੁੱਕੀ ਆ, ਇੰਨਾ ਸਾਰਾ ਕੁਝ ਹੋ ਚੁੱਕਾ, ਥੋੜਾ ਜਿਹਾ ਹਿੱਸਾ ਜਿਹੜਾ ਬਕਾਇਆ ਰਹਿੰਦਾ ਹੈ। ਮਿਸਾਲ ਦੇ ਤੌਰ ਤੇ ਇੱਕ ਸਮਰਾਲੇ ਦੇ ਲਾਗੇ ਟਾਟਾ ਦਾ ਪ੍ਰੋਜੈਕਟ ਹੈ, ਉੱਥੋਂ ਦੇ ਤੁਹਾਨੂੰ ਵਸਨੀਕ ਦੱਸ ਦੇਣਗੇ, ਜੇ ਕੋਈ ਆਪਣੇ ਨਾਲ ਜੁੜਿਆ ਹੋਇਆ ਨਾ ਸਮਰਾਲੇ ਏਰੀਏ ਦਾ, ਤੁਹਾਨੂੰ ਦੱਸ ਦੇਗਾ। ਹੁਣ ਚੱਕਰ ਕੀ ਆ ਕਿ ਬਹੁਤ ਤਗੜਾ ਪ੍ਰੋਜੈਕਟ ਉੱਥੇ, ਮਤਲਬ ਕਿ ਸੈਂਕੜੇ ਜਾਂ ਹਜ਼ਾਰਾਂ ਰੁਜ਼ਗਾਰ ਪੈਦਾ ਹੋ ਸਕਦੇ ਆ, ਪਰ ਉਹ ਜੁੜਿਆ ਹੋਇਆ ਸ਼ਾਇਦ ਹਾਈਵੇ ਕਰਕੇ, ਤੇ ਜੇ ਉਹ ਹਾਈਵੇ ਮੰਨ ਲਓ ਬੰਦ ਹੋ ਜਾਂਦਾ ਹੈ ਤਾਂ ਉਹ ਜਿਹੜੇ ਉਲੀਕੇ ਪ੍ਰੋਜੈਕਟ ਹੁੰਦੇ ਆ, ਜੇ ਮੰਨ ਲਓ ਇਸ ਤਰ੍ਹਾਂ ਦੀ ਕਨੈਕਟੀਵਿਟੀ ਜਿਹੜੀ ਸੰਭਾਵੀ ਹੁੰਦੀ ਆ, ਕਿਸੇ ਵੀ ਕਾਰਖਾਨੇਦਾਰ ਨੂੰ, ਕਿਸੇ ਵੀ ਕਾਰਪੋਰੇਟ ਨੂੰ ਨਾ ਮਿਲੇਗੀ, ਅਗਲਾ ਤਾਂ ਭੱਜ ਜਾਏਗਾ। ਸਮਝਦੇ ਹੋ ਨਾ? ਆਪਾਂ ਨੂੰ ਕਿਹੜਾ ਕੋਈ ਪੋਰਟ ਲੱਗਦਾ ਹੈ, ਆਪਾਂ ਡਰਾਈ ਪੋਰਟ ਆ, ਡਰਾਈ ਪੋਰਟ ਵਾਲੇ ਆ, ਠੀਕ ਹੈ ਨਾ ਜੀ? ਤੋ ਆਪਾਂ ਨੂੰ ਮਤਲਬ ਕਿ ਕੱਚਾ ਮਾਲ ਮੰਗਾਉਣ ਵਾਸਤੇ ਜਾਂ ਆਪਣਾ ਜਿਹੜਾ ਬਣਿਆ ਮਾਲ ਹੈ ਉਹ ਬਾਹਰ ਜਾਂ ਦੂਜੀਆਂ ਸਟੇਟਾਂ 'ਚ ਭੇਜਣ ਵਾਸਤੇ ਕਨੈਕਟੀਵਿਟੀ ਦੀ ਜ਼ਰੂਰਤ ਤੇ ਰਹੇਗੀ ਨਾ ਆਪਾਂ ਨੂੰ, ਚਾਹੇ ਉਹ ਰੇਲ ਮਾਰਗ ਹੈ, ਚਾਹੇ ਸੜਕੀ ਮਾਰਗ ਹੈ, ਦੋ ਹੀ ਮਾਰਗ ਨੇ ਨਾ ਆਪਣੇ ਕੋਲ। ਤਾਂ ਇਹ ਸਾਨੂੰ ਜ਼ਰੂਰ ਸੋਚਣਾ ਪਵੇਗਾ, ਮਾਨ ਸਾਹਿਬ ਦਾ ਫਰਜ਼ ਬਣਦਾ ਹੈ। ਦੇਖੋ, ਮੈਂ ਇੱਥੇ ਕਿਸੇ ਨੂੰ ਦੋਸ਼ ਨਹੀਂ ਦੇਵਾਂਗਾ, ਮੈਂ ਇਹ ਨਹੀਂ ਕਹਿੰਦਾ ਕਿ ਬਈ ਫਲਾਣਾ ਮਾੜਾ। ਜਿਹਦੀ ਜ਼ਮੀਨ ਜਾਂਦੀ ਹੋਵੇ ਉਹਨੂੰ ਪੂਰਾ ਹੱਕ ਹੈ, ਜਿਹਨੇ ਉਜੜਨਾ ਉਹਨੂੰ ਪੂਰਾ ਹੱਕ ਹੈ ਕਿ ਉਹ ਐਕਵਾਇਰ ਹੋਈ ਜ਼ਮੀਨ ਦਾ ਪੂਰਾ ਹੱਕ ਲਵੇ।